Kuldeep Manak was the artist.
ਹੂੰ
ਜਦੋਂ ਮੇਰੇ ਮਦਰ ਦੀ 6 ਦਸੰਬਰ ਨੂੰ ਡੈਥ ਹੋਈ ਹੈ, ਉਹਨਾਂ ਨੇ ਫੋਨ ਸ਼ੋਅ 'ਤੇ ਜਾ ਰਹੇ ਸੀਗੇ, ਹੀ ਵਾਜ਼ ਦਾ ਆਰਟਿਸਟ ਜਿਹਨੇ ਮਾਈਕ 'ਤੇ ਫੋਨ 'ਤੇ ਕਹਿਤਾ ਸੀ ਫੋਨ ਕਰਕੇ ਵੀ ਫੋਨ ਕਰ ਦਿਓ, ਮੈਂ ਨਹੀਂ ਆਉਣਾ, ਮੇਰੀ ਮਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਉਹ DMC ਪਹੁੰਚ ਗਏ ਸੀਗੇ। ਦੇਖੋ, ਉਹ ਬੰਦੇ ਨੂੰ ਅਸੀਂ ਕਿਵੇਂ ਭੁੱਲ ਜਾਂਗੇ
ਬਿਲਕੁਲ।
ਜਿਹੜਾ ਸਾਡੇ ਲਈ ਦੁੱਖ ਮੰਨਦਾ, ਸਾਡੀ ਖੁਸ਼ੀ 'ਚ ਖੁਸ਼ੀ, ਸਾਡੇ ਦੁੱਖ 'ਚ ਦੁਖੀ ਹੁੰਦਾ, ਉਹਨਾਂ ਨੂੰ ਅਸੀਂ ਕਿਵੇਂ ਭੁੱਲ ਜਾਂਗੇ?
ਹੂੰ ਹੂੰ ਹੂੰ
ਫਿਰ ਤਾਂ ਸਾਡੇ ਤੇ ਲੋਕਾਂ 'ਚ ਕੋਈ ਫਰਕ ਨਹੀਂ ਨਾ ਰਹਿ ਗਿਆ।
ਬਿਲਕੁਲ।
ਵੀ ਜਦੋਂ ਮੇਰੇ ਮਦਰ ਦੀ ਡੈਥ ਹੋਈ ਹੈ, ਇੱਕ ਵਾਰੀ ਮੈਂ ਵੀ ਹੈਂਡ ਟੂ ਮਾਊਥ ਹੋਇਆ।
ਅੱਛਾ ਜੀ।
ਠੀਕ ਹੈ ਜੀ, ਇਹ ਤਰਾਸਦੀ ਹੋਈ ਹੈ ਕਿਉਂਕਿ ਸਾਨੂੰ ਉਸ ਵਕਤ ਏਜ ਇੱਦਾਂ ਦੀ ਹੁੰਦੀ ਆ, ਨੇਮ ਫੇਮ ਇੱਦਾਂ ਦਾ ਹੁੰਦਾ, ਪੈਸਾ ਇੰਨਾ ਹੁੰਦਾ, ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਮਹਿਸੂਸ ਹੁੰਦੀ।
ਹੂੰ ਹੂੰ ਹੂੰ
ਪਤਾ ਵੀ ਕੋਈ ਗੱਲ ਹੀ ਨਹੀਂ, ਹਰ ਚੀਜ਼ ਖੁੱਲ੍ਹੀ ਆ, ਅੱਠ ਅੱਠ ਬੰਦੇ ਫਿਰਦੇ ਨੇ ਉਸ ਵਕਤ, ਚਾਰ ਚਾਰ ਗੱਡੀਆਂ ਖੜ੍ਹੀਆਂ ਨੇ।
ਹੂੰ ਹੂੰ ਹੂੰ
ਪਰ ਜਦੋਂ ਉਹ ਆਰਟਿਸਟ ਅੱਖਾਂ ਮੀਚ ਜਾਂਦਾ, ਸਾਰਾ ਟੱਬਰ ਦੀਆਂ ਅੱਖਾਂ ਬੰਦ ਹੋ ਜਾਂਦੀਆਂ ਨੇ। ਉਸ ਤੋਂ ਕੁਛ ਅਰਸਾ ਤੱਕ ਪਿੱਛੇ ਰਹਿੰਦੀ ਫੈਮਿਲੀ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਰਨਾ ਕੀ ਆ ਹੁਣ। ਇਹਦੇ 'ਚ ਜਾਂ ਤਾਂ ਗਾਉਣ ਵਾਲਿਆਂ ਨੂੰ ਵੀ ਇਹੀ ਜ਼ੋਰ ਲਾਉਣਾ ਚਾਹੀਦਾ ਵੀ ਭਾਈ ਤੁਸੀਂ ਨਾਲ ਦੀ ਨਾਲ ਨਾਲ ਦੋ ਹੱਥ ਹੋਰ ਖੜ੍ਹੇ ਕਰੋ ਅਲੱਗ। ਇਹ ਨਹੀਂ ਵੀ ਗਾਉਣ ਵਾਲੇ ਨੇ ਗਾਉਣ ਵਾਲਾ ਹੀ ਬਣਾਉਣਾ, ਕਿਸੇ ਨੂੰ ਹੋਰ ਲਾਈਨ 'ਚ ਸਟੈਬਲਿਸ਼ ਕਰ ਲਓ ਨਾਲ।
ਹੂੰ ਹੂੰ
ਠੀਕ ਹੈ ਨਾ, ਵੀ ਕੱਲ੍ਹ ਨੂੰ ਮੈਂ ਮਰ ਜਾਂ, ਦੇਖੋ ਗਾਉਣ ਵਾਲੇ ਦੀ ਲਾਈਫ ਕਿੰਨੀ ਕੁ, ਸਾਰੇ ਦਿਨ ਰਾਤ ਸੜਕਾਂ 'ਤੇ ਰਹਿਣਾ।
ਬਿਲਕੁਲ ਜੀ।
ਅਸੀਂ ਧੁੰਦਾਂ ਦੇ ਵਿੱਚ ਐਂ ਵੀ ਪ੍ਰੋਗਰਾਮ ਕੀਤੇ ਨੇ, ਤੁਸੀਂ ਯਕੀਨ ਮੰਨੋਗੇ ਭਾਜੀ ਵੀ ਟਾਕੀ 'ਚੋਂ ਐਂ ਇੱਕ ਬੰਦਾ ਇੱਧਰ ਟਾਕੀ 'ਚੋਂ ਨਿਕਲਿਆ ਹੋਇਆ, ਇੱਧਰਲੀ 'ਚੋਂ, ਸੜਕ ਦੇ ਕਿਨਾਰੇ ਦੇਖ ਦੇਖ ਕੇ ਘਰੇ ਪਹੁੰਚਦੇ ਹੁੰਦੇ ਸੀ ਧੁੰਦ 'ਚ।
ਹੂੰ ਇੱਦਾਂ ਹੀ ਸੀ। ਹਾਂਜੀ, ਧੁੰਦਾਂ ਪਰ ਪੈਂਦੀਆਂ ਵੀ ਇੱਦਾਂ ਹੀ ਨੇ।
ਹਾਂਜੀ, ਠੀਕ ਹੈ ਨਾ, ਸਾਰਾ ਦਿਨ ਸੜਕਾਂ 'ਤੇ ਰਹਿਣਾ, ਮੁੜ ਕੇ ਸਟੇਜ 'ਤੇ ਖੜ੍ਹੇ ਤੇ ਪਤਾ ਨਹੀਂ ਕੌਣ ਗੋਲੀ ਮਾਰ ਜੇ।
<laughs> ਉਹ ਸਮਾਂ ਹੀ ਇਹੋ ਜਿਹਾ ਸੀਗਾ।
ਸਮਾਂ ਹੀ ਇੱਦਾਂ ਦਾ ਸੀਗਾ ਜੀ। ਸੋ ਬੰਦੇ ਨੂੰ ਆਪਣੀਆਂ ਬਾਹਾਂ ਆਪ ਹੀ ਉਦੋਂ ਹੀ ਖੜ੍ਹੀਆਂ ਕਰ ਲੈਣੀਆਂ ਚਾਹੀਦੀਆਂ ਨੇ। ਇਹ ਉਦੋਂ ਸੋਚਦੇ ਨਹੀਂ ਕਿ ਜਦੋਂ ਪੈਸਾ ਅੰਮਣ ਮੱਤਾ ਹੁੰਦਾ ਨਾ ਜੀ, ਪੰਜਾਬੀ 'ਚ ਕਹਿਣ ਨੂੰ ਵੀ ਅੰਮਣ ਮੱਤਾ ਪੈਸਾ ਆਉਂਦਾ, ਉਦੋਂ ਬੰਦੇ ਨੂੰ ਜ਼ਰੂਰਤ ਨਹੀਂ ਮਹਿਸੂਸ ਹੁੰਦੀ। ਅਤੇ ਇਹੀ ਮੈਨੂੰ ਤਾਂ ਸਾਰਿਆਂ ਨਾਲੋਂ ਵੱਡੀ ਸੈਡ ਸਟੋਰੀ ਇੱਕ ਸਿੰਗਰ ਦੀ ਇਹੀ ਲੱਗਦੀ ਹੈ ਵੀ ਜਦੋਂ ਇੱਕ ਗਾਉਣ ਵਾਲਾ ਫੈਮਿਲੀ 'ਚ ਚਲੇ ਜਾਂਦਾ, ਮਰ ਜਾਂਦਾ, ਉਹ ਸਾਰੀ ਫੈਮਿਲੀ ਕੁਛ ਟਾਈਮ ਲਈ ਮਰ ਜਾਂਦੀ ਹੈ। ਉਹਨੂੰ ਐਂ ਲੱਗਣ ਲੱਗ ਪੈਂਦਾ ਵੀ ਹੁਣ ਕੀ ਕਰਨਾ।
ਆਪਣੇ ਮਦਰ ਜਗਮੋਹਣ ਕੌਰ ਜੀ ਦੀ ਫਿਰ ਡੈਥ ਕਿੱਦਾਂ ਹੋਈ, ਕਿਹਨਾਂ?
ਇਹ ਨਾ ਲਿਵਰ ਸਰੋਸਿਸ ਹੋ ਗਿਆ ਸੀਗਾ ਜੀ। ਐਕਚੁਅਲੀ ਇੱਥੇ ਪਹਿਲਾਂ ਉਹਨਾਂ ਨੇ ਸ਼ੋਅ ਤੋਂ ਆਏ, ਮੈਨੂੰ ਉਹਨਾਂ ਨੇ ਕਹਿਣਾ ਵੀ ਰਾਜੇ ਮੇਰੀਆਂ ਅੱਡੀਆਂ ਦੁਖਦੀਆਂ ਨੇ। ਕਈ ਵਾਰੀ ਉਹਨਾਂ ਕਹਿਣਾ ਵੀ ਪਿੰਜਣੀ ਘੁੱਟਦੇ, ਮੈਨੂੰ ਲੱਗਣਾ ਵੀ ਕੋਈ ਡੈਫੀਸੈਂਸੀ ਆ, ਕਿਉਂਕਿ ਸ਼ੋਅ ਬੜੇ ਲਗਾਤਾਰ ਹੁੰਦੇ ਸੀਗੇ।
ਹੂੰ
ਅਤੇ ਉਸ ਤੋਂ ਬਾਅਦ ਇੱਥੇ ਡਾਕਟਰ ਅਜੀਤ ਸੂਦ ਆ, ਉਹਨਾਂ ਨੂੰ ਅਸੀਂ ਚੈੱਕ ਕਰਾਇਆ। ਉਹ ਕਹਿੰਦੇ ਵੀ ਕੋਈ ਖਾਸ ਗੱਲ ਨਹੀਂ ਗੀ, ਵੀ ਮਾਈਲਡ ਜਿਹਾ ਜੌਂਡਸ ਦੀ ਲੱਗਦੀ ਹੈ ਸਾਨੂੰ, ਵੀ ਟੈਬਲੇਟ ਲੈ ਲਓ, ਵੀ ਇੱਕ ਮਹੀਨਾ ਆਰਾਮ ਕਰੋ, ਵੀ ਠੀਕ ਹੋ ਜਾਓਗੇ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਅੱਛਾ ਜੀ।
ਅਤੇ ਅਨਫੋਰਚੂਨੇਟਲੀ ਮੈਂ ਕਿਸੇ ਦਾ ਇਸ ਗੱਲ 'ਚ ਕਸੂਰ ਨਹੀਂ ਕਹਿੰਦਾ, ਬਹਾਨਾ ਬਣਨਾ ਹੁੰਦਾ ਹਰ ਚੀਜ਼ ਦਾ।
ਹੂੰ
ਇੰਗਲੈਂਡ ਦੇ ਪ੍ਰੋਗਰਾਮ ਬੁੱਕ ਸੀਗੇ, ਮੇਰੇ ਪੇਰੈਂਟਸ ਸੀਗੇ, ਮੇਰੇ ਫਾਦਰ ਸਾਹਿਬ ਨੇ ਬੁੱਕ ਕੀਤੇ ਸੀ ਕੈਨੇਡਾ ਤੋਂ ਸ਼ੋਜ਼ ਉਹ।
ਅੱਛਾ ਜੀ। ਅੱਛਾ ਜੀ।
ਮੇਰੇ ਫਾਦਰ ਮਦਰ ਨੇ ਜਾਣਾ ਸੀਗਾ, ਇੱਕ ਫਿਲਮ 'ਚ ਆਰਟਿਸਟ ਹੁੰਦੇ ਸੀ ਬਹੁਤ ਅੱਛੇ ਮਨਜੀਤ ਕੁਲਾਰ, ਉਹਨਾਂ ਨੇ ਜਾਣਾ ਸੀ, ਬਿੰਦ ਰਖੀਆ ਜੀ ਸੀਗੇ ਉੱਥੇ, ਅਤੇ ਭਾਵਨਾ ਭੱਟ, ਸਤੀਸ਼ ਕੌਲ, ਕਾਫੀ ਵੱਡਾ ਈਵੈਂਟ ਸੀਗਾ ਉੱਥੇ।
ਹਾਂਜੀ।
ਅਤੇ ਮੇਰੇ ਵੀਜ਼ੇ ਵੂਜ਼ੇ ਸਾਰਿਆਂ ਦੇ ਲੱਗ ਕੇ ਚਲੇ ਗਏ। ਅਤੇ ਉੱਥੇ ਜਾ ਕੇ ਕੀ ਹੋਇਆ, ਮੇਰੇ ਮਦਰ ਕਹਿੰਦੇ ਵੀ ਮੈਂ ਤਾਂ ਡਾਕਟਰ ਨੇ ਮਨਾ ਕੀਤਾ ਵੀ ਇਹ ਮਹੀਨੇ ਕੁ ਦੀ ਰੈਸਟ ਕਰਨੀ ਹੈ ਨਾ, ਵੀ ਇੱਦਾਂ ਦੀ ਮੈਨੂੰ ਪ੍ਰੋਬਲਮ ਆ।
ਅੱਛਾ ਜੀ। ਹੂੰ
ਉਹ ਕਹਿੰਦੇ ਵੀ ਆਪਣਾ ਡੇਟਾਂ ਉੱਥੇ 10 ਦਿਨ ਦਾ ਪ੍ਰੋਗਰਾਮ, 20 15-20 ਦਿਨ ਦੇ ਪ੍ਰੋਗਰਾਮ ਸੀਗੇ, 3 ਵੀਕ ਸੀਗੇ, ਕਿਉਂਕਿ ਵੀਕਐਂਡ 'ਤੇ ਸ਼ੋਅ ਹੁੰਦੇ ਨੇ ਬਾਹਰ, Saturday Sunday, Saturday Sunday, Saturday, 6 programme ਵੀ ਅਲੱਗ ਅਲੱਗ ਸ਼ਹਿਰਾਂ 'ਚ ਹੋਏ, ਤਾਂ 3 ਹਫ਼ਤੇ ਲੰਘ ਜਾਣੇ ਸੀਗੇ।
ਹੂੰ
ਇਹ ਕਹਿੰਦੇ ਨਹੀਂ ਆਪਾਂ ਨੂੰ ਜਾਣਾ ਪੈਣਾ, ਫਾਦਰ ਸਾਹਿਬ ਕਹਿੰਦੇ ਵੀ ਆਪਾਂ ਨੂੰ ਕਮਿਟ ਕੀਤਾ ਹੋਇਆ। ਚਲੋ ਜੀ, ਇਹਨਾਂ ਨੇ ਪਹਿਲਾ ਸ਼ੋਅ ਮਿਸ ਕਰਤਾ। ਉਹ ਪਤਾ ਨਹੀਂ ਕੀ ਸੱਚ ਸੀ ਜਾਂ ਝੂਠ ਸੀ, ਪ੍ਰਮੋਟਰ ਦਾ ਫੋਨ ਆਇਆ ਵੀ ਉਹ ਕਹਿੰਦੇ ਜਗਮੋਹਣ ਕੌਰ ਨੂੰ ਬੁਲਾਓ ਸਟੇਜ 'ਤੇ।
ਅੱਛਾ ਜੀ।
ਵੀ ਜਗਮੋਹਣ ਕੌਰ ਜਦੋਂ ਦੱਸਿਆ ਵੀ ਉਹ ਆ ਨਹੀਂ ਸਕੇ ਕਿਸੇ ਕਾਰਨ, ਲੋਕ ਤਾਂ ਟਿਕਟਾਂ ਦੇ ਪੈਸੇ ਵਾਪਸ ਮੰਗਣ ਲੱਗ ਪਏ।
ਹੂੰ
ਉਹ ਇੰਨਾ ਜ਼ਿਆਦਾ ਖਰੂਦ ਮੱਚ ਗਿਆ ਵੀ ਮੇਰੇ ਮਦਰ ਨੂੰ ਅਤੇ ਪੇਰੈਂਟ ਨੂੰ ਫਾਦਰ ਨੂੰ ਜਾਣਾ ਹੀ ਪਿਆ, ਪੇਰੈਂਟਸ ਨੂੰ ਮੇਰੇ ਨੂੰ।
ਅੱਛਾ ਜੀ।
ਬਸ ਜੀ, ਇਹ ਜ਼ਿੰਦਗੀ ਦੀ ਇੱਕ ਤੁਸੀਂ ਤਰਾਸਦੀ ਸਮਝ ਲਓ।
ਅੱਛਾ, ਪ੍ਰੋਗਰਾਮ ਦੇ ਵਿੱਚ ਜਾਣਾ ਪਿਆ ਉਹਦੇ ਤੇ?
ਪ੍ਰੋਗਰਾਮ ਕੈਂਸਲ ਕਰਤੇ ਸੀਗੇ ਵੀ ਅਸੀਂ ਆ ਨਹੀਂ ਰਹੇ, ਵੀ she is not feeling well, ਵੀ ਡਾਕਟਰ ਨੇ ਮਨਾ ਕੀਤਾ।
ਅੱਛਾ ਜੀ।
ਉਹ ਪਹਿਲੇ ਸ਼ੋਅ 'ਤੇ ਪ੍ਰਮੋਟਰ ਨੇ ਫੋਨ ਕਰਕੇ ਦੱਸਤਾ ਸਾਨੂੰ ਵੀ ਜਦੋਂ ਅਸੀਂ ਦੱਸਿਆ ਵੀ ਜਗਮੋਹਣ ਕੌਰ ਤੇ ਕੇ ਦੀਪ ਨਹੀਂ ਆ ਸਕੇ, ਲੋਕ ਟਿਕਟਾਂ ਦੇ ਪੈਸੇ ਵਾਪਸ ਮੰਗਣ ਲੱਗ ਪਏ ਸਾਡੇ ਤੋਂ ਵੀ ਅਸੀਂ ਕੀ ਕਰੀਏ, ਵੀ ਤੁਸੀਂ ਨੈਕਸਟ ਸ਼ੋਅ ਤੱਕ ਪਹੁੰਚੋ।
ਅੱਛਾ ਜੀ। ਅੱਛਾ। ਹੂੰ ਹੂੰ ਮੌਕੇ 'ਤੇ ਜਾਣਾ ਪਿਆ।
ਹਾਂਜੀ, ਜਦ ਕਿ ਬਾਕੀ ਆਰਟਿਸਟ ਸੀਗੇ ਉੱਥੇ ਪਹੁੰਚੇ ਹੋਏ। ਉਹ ਫਿਰ ਜਦੋਂ ਉਹ ਗਏ, ਬਸ ਉਹ ਜਿਹੜਾ ਮਹੀਨਾ ਸਵਾ ਮਹੀਨਾ ਨਿਕਲਿਆ, ਉਹ ਦੁਬਾਰਾ ਹੱਥ ਨਹੀਂ ਆਇਆ ਸਾਡੇ।
ਹੂੰ ਨਹੀਂ ਆਇਆ।
ਜਦੋਂ ਮੇਰੇ ਮਦਰ ਵਾਪਸ ਆਏ, ਮੈਨੂੰ ਹੁਣ ਵੀ ਯਾਦ ਆ, ਮੈਂ ਏਅਰਪੋਰਟ 'ਤੇ ਲੈਣ ਗਿਆ, ਰੇਬਨ ਲਾਉਂਦੇ ਹੁੰਦੇ ਸੀ ਐਵੀਏਟਰ, ਉਹੀ ਲਾਉਂਦੇ ਹੁੰਦੇ ਸੀ ਉਹ, ਹੋਰ ਕੋਈ ਗੋਗਲ ਨਹੀਂ ਸੀ ਲਾਉਂਦੇ।
ਹੂੰ ਹਾਂ, ਲਾਉਂਦੇ। ਹੂੰ
ਅਤੇ ਜਦੋਂ ਮੈਨੂੰ ਮਿਲੇ, ਮੈਂ ਜਾ ਕੇ ਜੱਫੀ ਪਾਈ, ਉਹਨੇ ਐਨਕਾਂ ਲਾਹੀਆਂ, ਮੇਰਾ ਮੂੰਹ ਉਤਰ ਗਿਆ ਦੇਖ ਕੇ ਇੱਦਾਂ।
ਹੂੰ
ਮੇਰੇ ਵੱਲ ਉਹਨਾਂ ਨੇ ਦੇਖਿਆ ਵੀ ਇਹਦਾ ਮੂੰਹ ਹੋਰ ਤਰ੍ਹਾਂ ਹੋ ਗਿਆ ਰਾਜੇ ਦਾ ਨਾ।
ਹੂੰ ਹੂੰ
ਕਹਿੰਦੇ ਕੀ ਹੋਇਆ? ਮੈਂ ਕਿਹਾ ਤੁਹਾਨੂੰ ਕਿਸੇ ਨੇ ਕੋਈ ਦੱਸਿਆ ਨਹੀਂ?
ਹੂੰ
ਕਹਿੰਦਾ ਨਹੀਂ। ਮੈਂ ਕਿਹਾ ਤੁਹਾਡੀਆਂ ਅੱਖਾਂ ਤਾਂ ਬਿਲਕੁਲ ਪੀਲੀਆਂ ਹੋਈਆਂ ਪਈਆਂ ਨੇ।
ਹੂੰ
ਕਹਿੰਦਾ ਕੋਈ ਨਾ, ਮਤਲਬ she was very brave, very bold woman, ਅਤੇ ਬੜੇ ਦਲੇਰ ਸੀਗੇ।
ਹੂੰ ਹੂੰ
ਉਹ ਕਹਿੰਦਾ ਕੋਈ ਨਾ, ਹੋ ਜੂ ਠੀਕ। ਅਤੇ ਚਲੋ ਜੀ, ਅਸੀਂ ਉੱਥੋਂ ਵਾਪਸ ਆ ਗਏ।
ਹੂੰ
ਪੀਲੀਆਂ ਅੱਖਾਂ ਮਤਲਬ ਤੁਸੀਂ ਪੀਲੀ ਹਲਦੀ ਹੁੰਦੀ ਜਿੱਦਾਂ।
ਮੈਂ ਸਮਝ ਗਿਆ, ਦੇਖਿਆ ਵੀ ਨਹੀਂ ਮੈਂ ਵੀ ਕਈਆਂ ਦੀਆਂ ਜਦੋਂ ਪ੍ਰੋਬਲਮ ਹੁੰਦੀ ਆ ਜੌਂਡਿਸ ਦੀ।
ਹਾਂਜੀ ਹਾਂਜੀ। ਅਤੇ ਉਹ ਭਾਜੀ ਫਿਰ ਆਉਂਦੇ ਅਸੀਂ ਜਦੋਂ ਕਰਾਇਆ, ਡਾਕਟਰ ਕਹਿੰਦਾ ਵੀ ਆਹ ਤੁਹਾਨੂੰ ਮੈਂ ਕਿਹਾ ਸੀਗਾ ਵੀ ਸਿਰਫ ਉਦੋਂ ਉੱਠਣਾ ਜਦੋਂ ਵਾਸ਼ਰੂਮ ਜਾਣਾ, ਵੀ ਤੁਸੀਂ ਤਾਂ 4-4 ਘੰਟੇ ਟਰੈਵਲ ਵੀ ਕਰ ਰਹੇ ਹੋ, 3-3 ਘੰਟੇ ਪਰਫੋਰਮ ਵੀ ਕਰ ਰਹੇ ਹੋ, ਵੀ ਇਹ ਚੀਜ਼ ਨਹੀਂ ਵੀ ਤੁਹਾਡਾ ਲਿਵਰ ਇਨਫੈਕਟਡ ਹੋ ਗਿਆ, ਪੀਲੀਆ ਵੱਧ ਗਿਆ ਬਹੁਤ ਜ਼ਿਆਦਾ।
ਹੂੰ ਹੂੰ ਅੱਛਾ ਜੀ। ਵੱਧ ਗਿਆ।
ਹਾਂਜੀ, ਪਾਪਾ ਜੀ ਸਾਡੇ ਕੋਲ ਉਹ ਇੱਕ ਮਹੀਨਾ ਜਿਹੜਾ ਉਹ ਸਾਡਾ ਇੰਗਲੈਂਡ ਦੇ ਸ਼ੋਜ਼ ਦੇ ਵਿੱਚ ਲੰਘਿਆ, ਉਹ ਦੁਬਾਰਾ ਹੱਥ ਨਹੀਂ ਆਇਆ ਸਾਡੇ, ਅਤੇ then she passed away.
ਹੂੰ ਜਨਮ ਕਿੱਥੇ ਹੋਇਆ ਸੀ ਮਦਰ ਦਾ ਜੀ?
ਮਦਰ ਦਾ ਹੋਇਆ ਸੀ ਗਈ, if I'm not wrong, ਮੈਂ ਕੁਰਾਲੀ।
ਕਰਾਲੀ ਹੋਇਆ।
ਹਾਂਜੀ।
ਤੇ ਫਾਦਰ ਸਾਹਿਬ ਦਾ ਫਿਰ ਕੇ ਦੀਪ ਰੰਗੂਨ ਹੋਈ, ਬਰਮਾ।
ਰੰਗੂਨ। ਹਾਂਜੀ, ਬਰਮਾ, ਹਾਂਜੀ, ਕਿਉਂਕਿ ਮੇਰੇ ਗ੍ਰੈਂਡਫਾਦਰ ਕਰਨਲ ਸੀਗੇ, ਉਹ ਹੀ was posted over there, Indian army ਵੱਲੋਂ ਉੱਥੇ ਪੋਸਟਡ ਸੀਗੇ।
ਹੂੰ ਤੇ ਇਹ ਕਿੰਨੇ ਡਿਫਰੈਂਸ 'ਚ ਫਿਰ ਫਾਦਰ ਸਾਹਿਬ ਦੀ ਐਕਸਪਾਇਰ ਹੋ ਗਈ ਸੀ?
ਨਹੀਂ, ਫਾਦਰ ਸਾਹਿਬ ਦੀ ਤਾਂ ਹਜੇ 3 ਕੁ ਸਾਲ ਪਹਿਲਾਂ ਡੈਥ ਹੋਈ ਹੈ ਜੀ।
3-4 ਸਾਲ ਪਹਿਲਾਂ ਵੀ ਉਹ 97 'ਚ ਹੋਈ ਸੀ ਡੈਥ?
ਤਿੰਨ, ਹਾਂਜੀ, ਉਹ 97 'ਚ ਹੋਈ ਸੀ। ਫਾਦਰ ਸਾਹਿਬ ਦੀ 3 ਸਾਲ ਪਹਿਲਾਂ ਹੀ ਹੋਈ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਮਦਰ, ਕਿਉਂ ਮੈਨੂੰ ਪਤਾ ਇਹ ਗੱਲ ਦਾ, ਮੈਂ ਇਹ ਵੀ ਕਿਤੇ ਪੜ੍ਹਿਆ ਹੋਇਆ ਵੀ ਉਹਨਾਂ ਨੇ ਬਾਅਦ 'ਚ ਵੀ ਫਿਰ ਗਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਮੇਰਾ ਉਹਨਾਂ ਤੋਂ ਬਗੈਰ ਨਹੀਂ ਬਣਨੀ ਗੱਲ, ਕੁਛ ਇੱਦਾਂ ਦੀ ਗੱਲ ਹੋਈ ਸੀ? ਕਿਸੇ ਨੇ ਗਾਇਆ ਗਾਣਾ, ਕਹਿਣ ਦਾ ਮਤਲਬ ਕੋਈ?
ਕੋਸ਼ਿਸ਼ ਕੀਤੀ ਹੈ ਜੀ ਕਈ ਵਾਰੀ, ਪਰ ਉਹਨਾਂ ਨੂੰ ਇੱਕ ਉਹ ਚੀਜ਼ ਫੀਲ ਹੁੰਦੀ ਰਹੀ ਵੀ।
ਕਿਉਂਕਿ ਮੈਂ ਸੁਣਿਆ ਸੀ ਕਹਿੰਦੇ ਵੀ ਉਹ ਮਰ ਗਈ ਤਾਂ ਹੁਣ ਮੈਂ ਵੀ ਮਰ ਹੀ ਗਿਆ ਇੱਕ ਤਰ੍ਹਾਂ ਦਾ, ਐਂ ਇਹਨਾਂ ਦਾ ਇੱਕ ਬਿਆਨ ਇੱਕ ਆਇਆ ਸੀ ਬਹੁਤ ਟਾਈਮ ਪਹਿਲਾਂ।
ਹਾਂਜੀ, ਦੇਖੋ, ਮੇਰੇ ਮਦਰ ਦੀ ਸਟੇਜ ਦੇ ਉੱਪਰ ਕਮਾਂਡ ਬੜੀ ਸੀਗੀ, ਉਹ ਇਕੱਲੇ ਵੀ ਖੜ੍ਹ ਜਾਂਦੇ ਸੀਗੇ।
ਹੂੰ
ਮੈਂ ਤੁਹਾਨੂੰ ਇੱਕ ਕਿਸੇ ਆਰਟਿਸਟ ਦੀ ਗੱਲ ਦੱਸਦਾ, ਪੰਜਾਬੀ ਭਵਨ ਦੇ ਵਿੱਚ ਮਤਲਬ ਉਸ ਲੇਡੀ ਦਾ ਕੌਨਫੀਡੈਂਸ ਲੈਵਲ ਮੈਂ ਪਹਿਲੀ ਵਾਰੀ ਚੈੱਕ ਕੀਤਾ ਵੀ ਯਾਰ ਜੇ ਇੱਕ ਆਰਟਿਸਟ 'ਚ ਕੌਨਫੀਡੈਂਸ ਹੋਵੇ ਤਾਂ ਇੱਦਾਂ ਦਾ ਹੋਵੇ।
ਹੂੰ ਹੂੰ ਹੂੰ
ਆਰਟਿਸਟ ਦੇ ਵਿੱਚ ਉਹਨਾਂ ਨੂੰ ਆਪਣੀ ਤਿਆਰੀ 'ਤੇ, ਆਪਣੇ ਨਾਮ 'ਤੇ, ਆਪਣੇ ਆਪ 'ਤੇ, ਆਪਣੇ ਟੈਲੈਂਟ 'ਤੇ ਕਿੰਨਾ ਫਖਰ ਹੋਊਗਾ।
ਫਖਰ ਹੋ ਗਿਆ।
ਤੁਸੀਂ ਆਹ ਗੱਲ ਤਾਂ ਸੁਣਿਓ, ਅਸੀਂ ਪੰਜਾਬੀ ਭਵਨ ਸ਼ੋਅ ਸੀਗਾ, ਉਸ ਵਕਤ ਦਾ ਟੌਪ ਦਾ ਸਿੰਗਰ ਉੱਥੇ ਪਰਫੋਰਮ ਕਰ ਰਿਹਾ ਸੀ, ਟੌਪ ਦਾ ਸਿੰਗਰ।
ਹੂੰ। ਅੱਛਾ ਜੀ। ਹੂੰ ਹੂੰ
ਸਾਡੇ ਨਾਲ ਚਾਰ ਮਿਊਜ਼ੀਸ਼ਨ, ਠੀਕ ਹੈ ਜੀ, ਅਤੇ ਹੋਰ ਮਿਊਜ਼ੀਸ਼ਨ ਬਾਕੀ ਐਕਚੁਅਲੀ ਸਾਡੇ ਨਾਲ ਅਬੋਹਰ ਤੋਂ ਟੀਮ ਜਾਂਦੀ ਹੁੰਦੀ ਸੀ, ਰਾਧੇ ਸ਼ਾਮ ਜੀ ਹੁੰਦੇ ਸੀਗੇ ਸਾਡੇ ਮਾਸਟਰ ਜੀ ਅਤੇ ਕੁਲਬੀਰ, ਇਹ ਸਾਡੇ ਅਬੋਹਰ ਤੋਂ ਉਹ ਕਾਲਜਸ ਦੇ ਵਿੱਚ ਪ੍ਰੋਫੈਸਰ ਨੇ ਮਿਊਜ਼ਿਕ ਦੇ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਉਹਨਾਂ ਦਾ ਜਿਹੜਾ ਸਾਲ ਦਾ ਇੱਕ ਆਉਂਦਾ ਹੁੰਦਾ ਵਿੱਚ ਕਾਲਜਸ ਦਾ,
ਹੂੰ, ਟੂਰ ਪ੍ਰੋਗਰਾਮ ਜੇ ਹੁੰਦਾ ਹੈ।
ਹਾਂਜੀ, ਇਹਨਾਂ ਦਾ ਜਿਹੜਾ ਉਹ ਤਿਆਰ ਕਰਾਉਂਦੇ ਹੁੰਦੇ ਨੇ ਬੱਚਿਆਂ ਨੂੰ ਪ੍ਰੋਗਰਾਮਸ ਵਗੈਰਾ, ਐਨੂਅਲ ਫੰਕਸ਼ਨਸ ਦੇ ਜਿਹੜੇ ਹੁੰਦੇ ਨੇ ਇਹਨਾਂ ਦੇ, ਉਹ ਉੱਥੇ ਬਿਜ਼ੀ ਸੀਗੇ।
ਹੂੰ ਹੂੰ ਹੂੰ।
ਅਤੇ ਚਲੋ ਕਰਦੇ ਕਰਾਉਂਦੇ ਅਸੀਂ ਇੱਥੋਂ ਚਾਰ ਮਿਊਜ਼ੀਸ਼ਨ ਕਰਕੇ ਚਲੇ ਗਏ। ਅਤੇ ਉਹ ਜਿਹੜੇ ਸ਼੍ਰੀਮਾਨ ਜੀ ਪਰਫੋਰਮ ਕਰ ਰਹੇ ਸੀ ਸਟੇਜ 'ਤੇ, ਗਾ ਰਹੇ ਸੀਗੇ, ਮੈਂ ਐਵੇਂ ਝੂਠ ਨਹੀਂ ਬੋਲਦਾ, ਉਹਨਾਂ ਨੇ ਸਟੇਜ ਨੂੰ ਅੱਗ ਲਾਈ ਪਈ ਸੀ, ਜਿਵੇਂ ਪੰਜਾਬੀ 'ਚ ਕਹਿ ਦਈਏ ਆਪਾਂ
ਹਾਂਜੀ। ਅੱਛਾ ਜੀ।
ਵੀ ਜੇ ਉਦੋਂ ਵੀ 1000 2000 ਬੰਦਾ ਵੀ ਉੱਥੇ ਸੀਗਾ ਤਾਂ ਉਹ ਝੂਮ ਰਿਹਾ ਸੀਗਾ ਇਹ ਉਹ। ਮੈਂ ਆ ਕੇ ਮੈਂ ਆਪਣੇ ਮਦਰ ਕੋਲ ਆ ਗਿਆ ਉੱਥੇ, ਮੈਂ ਆ ਕੇ ਮੈਂ ਕਿਹਾ ਮੰਮੀ, ਮੈਂ ਕਿਹਾ ਉਹਨਾਂ ਦਾ, ਮੈਂ ਕਿਹਾ ਜਿਹੜਾ ਸਟੇਜ 'ਤੇ ਆਰਟਿਸਟ, ਮੈਂ ਕਿਹਾ ਇਹਨੇ ਤਾਂ ਅੱਗ ਲਾਈ ਪਈ ਆ ਸਟੇਜ 'ਤੇ, ਮੈਂ ਕਿਹਾ ਆਪਣੇ ਨਾਲ ਤਾਂ ਚਾਰ ਮਿਊਜ਼ੀਸ਼ਨ ਆ, ਮੈਂ ਕਿਹਾ ਉਹਨਾਂ ਮਿਊਜ਼ੀਸ਼ਨ ਵੀ 12 13 ਨੇ।
ਹੂੰ ਹੂੰ ਹੂੰ
ਮੈਂ ਕਿਹਾ ਹੁਣ ਮੈਨੂੰ ਐਂ ਦੇਖ ਕੇ ਕਹਿੰਦੇ ਕੋਈ ਨਾ।
ਹੂੰ
ਮੈਂ ਕਿਹਾ ਇਹ ਕੋਈ ਨਾ ਦਾ ਕੀ ਮਤਲਬ ਹੋਇਆ?
ਹੂੰ
ਮਤਲਬ ਉਹਨਾਂ ਦੇ ਪਿੱਛੇ ਚਿਹਰੇ ਦੇ ਨਾਲ ਮੈਂ ਘਬਰਾ ਗਿਆ ਵੀ ਯਾਰ ਸਾਡੇ ਨਾਲ ਮਿਊਜ਼ੀਸ਼ਨ ਵੀ ਹੈ ਨਹੀਂ ਗੇ, ਵੀ ਅਸੀਂ ਹੈਗੇ ਵੀ ਚਾਰ ਹੀ ਮਿਊਜ਼ੀਸ਼ਨ ਆ, ਉਹ ਵੀ ਜਿਹੜੇ ਨਿੱਤ ਨਾਲ ਜਾਂਦੇ ਆ ਉਹ ਨਹੀਂ ਗੇ, ਵੀ ਇਹਨਾਂ ਦਾ ਸਟੇਜ ਬਹੁਤ ਹੌਟ ਕੀਤੀ ਹੋਈ ਹੈ, ਕਿਵੇਂ ਸੰਭਾਲਾਂਗੇ?
ਹੂੰ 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 ਹੂੰ
ਮੈਂ ਕਿਹਾ ਜੀ ਆਪਾਂ ਸਟੇਜ ਕਿਵੇਂ ਸੰਭਾਲਾਂਗੇ, ਆਪਣਾ ਤਾਂ ਮਿਊਜ਼ੀਸ਼ਨ ਵੀ ਨਵੇਂ ਨੇ।
ਹੂੰ
ਮੈਨੂੰ ਐਂ ਦੇਖ ਕੇ ਮੈਨੂੰ ਕਹਿੰਦੇ ਕੋਈ ਨਾ, ਘਬਰਾ ਨਾ। ਮੈਂ ਉਦੋਂ ਸਮਝਿਆ ਨਹੀਂ ਵੀ ਇਸ ਗੱਲ ਦਾ ਕੀ ਮਤਲਬ, ਮੈਂ ਚੁੱਪ ਕਰਕੇ ਨਹੀਂ ਬੋਲਦੇ ਸੀ ਉਹਦੀ ਮਦਦ ਦੇ ਅੱਗੇ। ਜਦੋਂ ਸਟੇਜ 'ਤੇ ਗਏ, ਉਹ ਆਰਟਿਸਟ ਸਟੇਜ ਤੋਂ ਬਾਹਰ ਆ ਰਿਹਾ ਸੀਗਾ ਪੰਜਾਬੀ ਭਵਨ, ਅਸੀਂ ਸਟੇਜ 'ਤੇ ਐਂਟਰ ਕਰ ਰਹੇ ਸੀਗੇ, ਲੋਕਾਂ ਨੇ ਰੌਲਾ ਪਾਤਾ।
ਹੂੰ
ਉਸ ਆਰਟਿਸਟ ਨੂੰ ਅਤੇ ਮੈਨੂੰ ਐਂ ਹੀ ਲੱਗਿਆ ਵੀ ਜਿਹੜਾ ਗਾ ਕੇ ਨਿਕਲ ਰਿਹਾ ਉਹਦੇ ਲਈ ਰੌਲਾ ਪਿਆ।
ਹੂੰ ਹੂੰ।
ਮੈਂ ਤਾਂ ਪਹਿਲਾਂ ਹੀ ਡਰਿਆ ਹੋਇਆ ਸੀਗਾ ਵੀ ਸਾਡੇ ਨਾਲ ਤਾਂ ਬੰਦੇ ਹੀ ਹੈ ਨਹੀਂ ਗੇ ਸਟੇਜ 'ਤੇ, ਹੈ ਨਾ।
ਐਂਟਰੀ 'ਤੇ ਰੌਲਾ ਪੈ ਰਿਹਾ ਸੀ।
ਐਂਟਰੀ 'ਤੇ ਰੌਲਾ ਪੈ ਰਿਹਾ ਸੀ ਰੌਲਾ ਜਗਮੋਹਣ ਕੌਰ ਜੀ ਦੇ ਆਉਣ 'ਤੇ।
ਹੂੰ
ਮਤਲਬ ਮੈਂ ਬੜਾ ਵਾਹਿਗੁਰੂ ਦਾ ਸ਼ੁਕਰ ਕਰਦਾ, ਮਤਲਬ ਨਹੀਂ ਅਸੀਂ ਦੇਣ ਦੇ ਸਕਦੇ ਪੰਜਾਬੀਆਂ ਦਾ ਵੀ, ਪੰਜਾਬੀਅਤ ਦਾ ਵੀ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਨਹੀਂ ਦੇਣ ਦੇ ਸਕਦੇ ਅਸੀਂ, ਹੋਰ ਅਗਲੀਆਂ ਪੀੜ੍ਹੀਆਂ ਵੀ ਨਹੀਂ ਸਾਡੀਆਂ ਦੇ ਸਕਦੀਆਂ ਹੈ ਨਾ ਉਹਨਾਂ ਦਾ ਦੇਣ।
ਹੂੰ
ਮਤਲਬ ਲੋਕਾਂ ਨੇ ਇੰਨਾ ਪਿਆਰ ਦਿੱਤਾ ਵੀ ਅਸੀਂ ਹੈਰਾਨ ਮੰਨ ਗਏ ਵੀ ਯਾਰ ਇੰਨੀ ਗਰਮ ਸਟੇਜ ਛੱਡਣ ਤੋਂ ਬਾਅਦ, ਜਿਵੇਂ ਪੰਜਾਬੀ 'ਚ ਗਾਉਣ ਵਾਲੇ ਕਹਿ ਦਿੰਦੇ ਨੇ ਵੀ ਜਦੋਂ ਐਂਟਰ ਹੋਏ ਤਾਂ ਸਿਰਫ ਸਾਰੀ ਆਡੀਅੰਸ ਨਾਂ ਲੈ ਰਹੀ ਸੀ ਤਾਂ ਮੇਰੇ ਮਦਰ ਦਾ ਲੈ ਰਹੀ ਸੀ, ਜਗਮੋਹਨ ਕੌਰ।
ਹੂੰ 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 ਹੂੰ
ਅਤੇ ਦੇਖੋ ਕਿੰਨਾ ਕੋਨਫੀਡੈਂਸ ਅਤੇ ਕਿੰਨੇ ਬਲੈਸਡ ਸੀਗੇ ਬੰਦੇ ਉਹ।
ਤੇ ਫਿਰ ਕੇ ਦੀਪ ਸਰ, ਕੁਲਦੀਪ ਸਰ, ਫਿਰ ਇਹ ਇਹਨਾਂ ਦੀ ਕਿਵੇਂ ਡੈਥ ਹੋਈ ਇਹਨਾਂ ਦੀ?
ਇਹਨਾਂ ਦਾ ਜੀ ਕੁਛ ਬ੍ਰੇਨ ਦੇ ਵਿੱਚ ਆ ਗਿਆ ਸੀ ਕਲੋਟ।
ਅੱਛਾ ਜੀ।
ਬ੍ਰੇਨ ਨੂੰ ਆਪਰੇਟ ਵੀ ਕਰਵਾਇਆ ਸੀਗਾ DMC ਦੇ ਵਿੱਚ।
ਠੀਕ ਹੈ ਜੀ।
ਮੈਂ ਹੀ ਇੱਥੋਂ ਲਿਜਾ ਕੇ ਐਡਮਿਟ ਕਰਵਾਇਆ ਸੀਗਾ ਅਤੇ ਬ੍ਰੇਨ ਦੇ ਵਿੱਚ ਕਲੋਟ ਆ ਗਿਆ ਤਾਂ ਉਸ ਤੋਂ ਬਾਅਦ ਹੱਥ ਪੈਰ ਵੀ ਕੁਛ ਏਜ ਫੈਕਟਰ ਵੀ ਸੀਗਾ ਜੀ ਹੁਣ।
ਹੂੰ। ਏਜ ਫੈਕਟਰ ਸੀ।
ਹਾਂਜੀ, ਉਹ ਰਿਕਵਰ ਨਹੀਂ ਕਰ ਪਾਏ ਉੱਥੋਂ। ਹਾਂਜੀ।
ਚਲੋ ਧੰਨਵਾਦ ਵੀਰ ਜੀ।